ਲੁਧਿਆਣਾ ਪੱਛਮੀ ਦੇ ਤੇ ਆਲੇ ਦੁਆਲੇ ਦੇ ਇਲਾਕੇ ਚੋਂ ਭਾਰੀ ਗਿਣਤੀ ਦੇ ਵਿੱਚ ਬਹੁਤ ਛੋਟੇ ਜਿਹੇ ਸੱਦੇ ਤੇ ਪਹੁੰਚੇ ਹੋਏ ਸਾਡੇ ਪਾਰਟੀ ਦੇ ਆਦੇਦਾਰ ਸਹਿਬਾਨ ਵਰਕਰ ਸਹਿਬਾਨ ਸਤਿਕਾਰਯੋਗ ਬਜ਼ੁਰਗ ਨੌਜਵਾਨ ਵੀਰ ਮਾਵਾ ਭੈਣਾ ਛੋਟੇ ਬੱਚੇ ਸਭ ਤੋਂ ਪਹਿਲਾਂ ਤਾਂ लुघाने वालेंदा बहुत बहुत दिल दिया गहराइयां च धन्यवाद कि ओन्ना ने जो कल फतवा ਦਿੱਤਾ ਜੋ ਪਿਛਲੀ ਵਾਰ ਨਾਲੋਂ ਵੀ ਜ਼ਿਆਦਾ ਮਾਰਜਨ ਤੇ ਸੰਜੀਵ ਰੋੜਾ ਜੀ ਨੂੰ ਜਿਤਾ ਕੇ ਭੇਜਿਆ ਮੇਰੇ ਕੋਲੇ ਕੋਈ ਲਫਜ਼ ਨਹੀਂ ਹੈਗਾ ਕਿ ਮੈਂ ਕਿੰਨਾ ਨਾਲ ਤੁਹਾਡਾ ਧੰਨਵਾਦ ਕਰਾਂ ਮਾਲੀ ਦਾ ਕੰਮ ਪਾਣੀ ਪਾਉਣਾ ਪਰ ਪਰ ਮਸ਼ਕਾਂ ਪਾਵੇ ਮਾਲਕ ਦਾ ਕੰਮ ਫਲ ਫੁੱਲ ਲਾਉਣਾ ਲਾਵੇ ਜਾਂ ਨਾ ਲਾਵੇ ਤੇ ਮਾਲਕ ਤੁਸੀਂ ਉਹ ਡੈਮੋਕ੍ਰੇਸੀ ਚ ਜਿਹੜੇ ਕਹਿੰਦੇ ਸੀ ਕਿ ਅਸੀਂ ਆ ਕਰ ਦਿਆਂਗੇ ਉਹ ਕਰ ਦਿਆਂਗੇ ਕੱਲ ਫਿਰ 2:00 ਵਜੇ ਤੱਕ ਉਹਨੂੰ ਪਤਾ ਲੱਗ ਗਿਆ ਵੀ ਅਸੀਂ ਕੀ ਕੀ ਕਰ ਸਕਦੇ ਆ ਜਾਂ ਅਸੀਂ ਕੀ ਨਹੀਂ ਕਰ ਸਕਦੇ ਦੋ ਪਾਰਟੀਆਂ ਇੱਕ 1885 ਚ ਬਣੀ ਸੀ ਕਾਂਗਰਸ 1900 ਵਿੱਚ ਬਣੀ ਸੀ ਅਕਾਲੀ ਬਲ 1920 ਵਾਲੇ ਨੇ ਤਾਂ ਜਮਾਨਤ ਜਬਤ ਹੋ ਗਈ 8000 ਵੋਟ ਪਈ ਹੈ ਜੀ 6-7% ਹੁਣ ਤਾਂ ਲੋਕ ਇਹ ਵੀ ਕਹਿਣ ਲੱਗ ਗਏ ਯਾਰ ਇਹਨਾਂ ਨੂੰ ਕੋਈ ਹੋਰ ਕੰਮ ਕਰ ਲੈਣਾ ਚਾਹੀਦਾ ਵੋਟਾਂ 'ਚ ਖੜੇ ਨਹੀਂ ਹੋਣਾ ਚਾਹੀਦਾ ਇਹਨਾਂ ਨੂੰ ਇਹ ਕਹਿੰਦੇ ਮੈਨੂੰ ਦੋ ਤਿੰਨ ਨੇ ਕਹਿ ਕਹਿੰਦੇ ਯਾਰ ਇਹਨਾਂ ਨੂੰ ਨਹੀਂ ਕਾਹ ਨੂੰ ਪੰਗਾ ਲੈਣਾ ਐਵੇਂ ਸੋ 11 12000 ਦੀ ਲੀਡ ਤੇ ਹੰਕਾਰ ਗੁੱਸਾ ਜਿਹੜਾ ਉਹਨਾਂ ਦੇ ਵਿੱਚ ਸੀ ਉਹ ਸਾਰਾ ਲੋਕਾਂ ਨੇ ਠੀਕ ਕਰਤਾ ਕਿਉਂਕਿ ਲੋਕ ਧੌਣਾਂ 'ਚ ਸਰੀਏ ਕੱਢ ਦਿੰਦੇ ਆ ਜੀ ਜੇ ਕੋਈ ਆਪਣੇ ਆਪ ਨੂੰ ਸਮਝਦਾ ਹੋਵੇ ਕਿ ਮੈਂ ਪਤਾ ਨਹੀਂ ਕੀ ਆ ਲੋਕ ਕੱਢ ਦਿੰਦੇ ਆ ਸਰੀਏ ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਐਸ ਗੱਲ ਦਾ ਔਰ ਸਭ ਤੋਂ ਹੋਰ ਖੁਸ਼ਖਬਰੀ ਦੀ ਗੱਲ ਗੁਜਰਾਤ ਚੋਂ ਵੀ ਜਿੱਤ ਕੇ 15000 ਤੇ ਗੁਜਰਾਤ ਚੋਂ ਗੋਪਾਲ ਇਟਾਲੀਆ ਜਿੱਤੇ ਆ ਸੋ ਵੀਰੋ ਮਿਹਨਤ ਕਰਨੀ ਐ ਥੋਡੀ ਮਿਹਨਤ ਐ ਇਹ ਜਿੱਤ ਸਾਡੀ ਨਹੀਂ ਹੋਈ ਇਹ ਤਾਂ ਕਹਿੰਦੇ ਲੜਦੀਆਂ ਫੌਜਾਂ ਹੁੰਦੀਆਂ ਨਾ ਜਰਨੈਲ ਦਾ ਹੁੰਦਾ ਸਾਡੇ ਤਾਂ ਉਹੀ ਨਾ ਹੀ ਲੱਗਦਾ ਕੰਮ ਤੁਸੀਂ ਕੀਤਾ ਬਾਈ ਤੁਸੀਂ ਕੰਮ ਕੀਤਾ ਤੁਸੀਂ ਕੰਮ ਕੀਤਾ ਤੁਸੀਂ ਦਿਨ ਰਾਤ ਮਿਹਨਤ ਕੀਤੀਆਂ ਦੋਰ ਟੂ ਦੋਰ ਗਏ ਹੋ ਤੁਸੀਂ ਪੋਸਟਰ ਲਾਇਏ ਨੇ ਤੇ ਤੁਹਾਡੇ ਹੀ ਅੱਗੇ ਫਿਊਚਰ ਵੀ ਤੁਹਾਡੇ ਹੀ ਆ ਤੁਹਾਡੇ ਹੀ ਨੰਬਰ ਲੱਗਣਗੇ ਅੱਗੇ ਜੈ ਜੰਦਾਬਾਦ ਜੈ ਜੰਦਾਬਾਦ ਲੋਕ ਬੋਲੋ ਬੈਸਟ ਜੁਣ ਚੁਕੇ ਨੇ ਮੈਂ ਇਹੀ ਗੱਲ ਕਹਿਣਾ ਚਾਹੂੰਗਾ ਕਿ ਬਿਲਕੁਲ ਫਿਕਰ ਨਹੀਂ ਕਰਨਾ ਇਮਾਨਦਾਰੀ ਨਾਲ ਕੰਮ ਕਰੀ ਚੱਲੋ ਲੋਕਾਂ ਨੂੰ ਸਭ ਪਤਾ ਹੈ ਲੋਕ ਸਭ ਕੁਝ ਦੇਖੀ ਜਾਂਦੇ ਆ ਵੀ ਕੌਣ ਕਿੰਨੇ ਕ ਪਾਣੀ ਚਾਹ ਕੌਣ ਕੀ ਕਰਦਾ ਲੋਕ ਜਦੋਂ ਫੈਸਲਾ ਕਰਦੇ ਨੇ ਇਹਦੇ ਬਾਰੇ ਪਤਾ ਨਹੀਂ ਕੀਤਾ ਜਾ ਸਕਦਾ ਕਰੋ ਕਿ ਫੈਸਲਾ ਕਰਦੇ ਨੇ ਆਪਾਂ ਨੂੰ ਇਹ ਪਤਾ ਨਹੀਂ ਸੀ ਕਿ ਐਨੀ ਵੱਡੇ ਮਾਰਜਨ ਤੇ ਪਰ ਲੋਕਾਂ ਨੇ ਪਹਿਲੇ ਹੀ ਮਨ ਬਣਾ ਰੱਖਿਆ ਸੀ ਸਵੇ ਤਾਂ ਪਬਲਿਕ ਹੈ ਸਭ ਜਾਣਦੀ ਹੈ ਇਹ ਪਬਲਿਕ ਹੈ ਸਭ ਜਾਣਦੀ ਹੈ ਕੌਣ ਹੈ ਸੱਚਾ ਕੌਣ ਹੈ ਝੂਠਾ ਸਭ ਪਹਿਚਾਨਦੀ ਹੈ ਇਹ ਪਬਲਿਕ ਹੈ ਸਭ ਜਾਣਦੀ ਹੈ ਸੋ ਇਸ ਕਰਕੇ ਤੁਹਾਡੇ ਨਾਲ ਤੁਹਾਡੇ ਵਰਗੇ ਆ ਇੱਥੇ ਰਵਾਂਗੇ ਇੰहीं ਰਵਾਂਗੇ ਔਰ ਜਿੰਨੀ ਵਾਰੀ ਆਪਾਂ ਹੁਣ ਕੋਈ ਆਪਾਂ ਨੂੰ ਕੋਈ ਚੁਣੌਤੀ ਦਾ ਸਾਹਮਣਾ ਕਰਨਾ ਪਿਆ ਆਪਾਂ ਦੁਗੜੇ ਤਿਗੜੇ ਹੋ ਕੇ ਨਿਕਲੇ ਆਂ ਬੜੀਆਂ ਵਾਹ ਫਲਾਉਂਦੇ ਆ ਪਤਾ ਨਹੀਂ ਉਹ ਹੋ ਜੂ ਉਹ ਹੋ ਜੂ ਕੁਛ ਨਹੀਂ ਹੁੰਦਾ ਤੂੰ ਧਰਤੀ ਤੇ ਰਹੋ ਬਸ ਬਾਕੀ ਤੁਹਾਨੂੰ ਪਤਾ ਹੀ ਆ ਇਧਰੋਂ ਉਧਰੋਂ ਲਿਖਣ ਨੂੰ ਤਾਂ ਪਤਾ ਨਹੀਂ ਕੀ ਕੀ ਲਿਖ ਦਿੰਦੇ ਨੇ ਅੱਜ ਉਹੀ ਵਧਾਈਆਂ ਦੇਈ ਜਾਂਦੇ ਨੇ ਬੱਲੇ ਸ਼ੇਰਾ ਕਮਾਲ ਕਰਤੀ ਫਾਨਾ ਕੱਲ੍ਹ ਵੀ ਗਾਣਾ ਗਾੜੀ ਜਾਂਦੇ ਸੀ ਉਹੀ ਠੀਕ ਹੈ ਨਾ ਜਿਉਂਦੇ ਵਸਦੇ ਰਹੋ ਥੈਂਕ ਯੂ ਫਿਰ ਜਿਉਂਦੇ ਵਸਦੇ ਰਹੋ ਆਬਾਦ ਰਹੋ ਜ਼ਿੰਦਾਬਾਦ ਰਹੋ ਪੰਜਾਬ ਐਦਾਂ ਹੀ ਖੁਗਵਸਦਾ ਰਹੇ ਔਰ ਪੰਜਾਬ ਨੂੰ ਰੰਗਲਾ ਪੰਜਾਬ ਬਣਾਈਏ ਸਾਨੂੰ ਕੈਲੀਫੋਰਨੀਆ ਲੰਡਨ ਬਣਾਉਣ ਦੀ ਲੋੜ ਨਹੀਂ ਸੰਤ ਸਾਡਾ ਪੰਜਾਬ ਹੀ ਲੱਭ ਜੇ ਉਹੀ ਬਹੁਤ ਆ ਸੋ ਇੱਕ ਵਾਰੀ ਦੋਨੋਂ ਹੱਥ ਉੱਪਰ ਚੱਕ ਕੇ ਦੋ ਨਾਰੇ ਇਨਕਲਾਬ ਜ਼ਿੰਦਾਬਾਦ ਯਾਰ ਇੱਥੇ ਕਿਤੇ ਇਹ ਹੋਊ ਇੱਥੇ ਥੋੜਾ ਜਿਹਾ ਉਹਨੂੰ ਤਾਂ ਪਤਾ ਲੱਗ ਗਿਆ ਵੀ ਆ ਕੀ ਹੋਈ ਜਾਂਦਾ ਥੋੜੀ ਜੀ ਤੜ ਤੜੀ ਤਾਂ ਛੜੇ ਇਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਬੋਲੇ ਸੋ ਨਿਹਾਲ ਸਤਿ ਸ਼੍ਰੀ ਅਕਾਲ ਆਰਾਮ ਨਾਲ ਚੱਲਨੇ ਆਰਾਮ ਨਾਲ ਜਾਣਾ ਇੱਕ ਮੈਂ ਹੋਰ ਬੇਨਤੀ ਕਰਦਾ ਕਿਸੇ ਨਾਲ ਲੜਨਾ ਨਹੀਂ ਕੱਲ ਨੂੰ ਕੋਈ ਸੋਸ਼ਲ ਮੀਡੀਆ ਤੇ ਕਿਸੇ ਦਾ ਜਵਾਬ ਨਹੀਂ ਦੇਣਾ ਅਮੇ ਸੋਸ਼ਲ ਮੀਡੀਆ ਤੇ ਕਮੈਂਟਾਂ 'ਚ ਨਾ ਲੜ ਪਿਓ ਜੇ ਜੇ ਕੁਝ ਕੋਈ ਕਹੀ ਜਾਂਦਾ ਕਹੀ ਜਾਣ ਦੋ ਕਿਉਂਕਿ ਜਦੋਂ ਜਿਹੜਾ ਮਾੜਾ ਪਹਿਲਵਾਨ ਹੁੰਦਾ ਜਦੋਂ ਹਾਰਦਾ ਹੁੰਦਾ ਉਹ ਦੰਦੀਆਂ ਵੱਢਣ ਲਾਇਆ ਮੈਂ ਕੰਨ ਤੇ ਦੰਦੀ ਵੱਢ ਲਈ ਕਹਿੰਦੇ ਕਿਤੇ ਨਾ ਇਹ ਤਾਂ ਲੜਨ ਨੂੰ ਫਿਰ ਤੇ ਆਪਾਂ ਕਿਉਂ ਲੜੀਏ ਵੀ ਉਹਨਾਂ ਕਹਿੰਦੇ ਜੀ ਕੰਮ ਕਰਨਾ ਐਸਤਾ ਐਸਤਾ ਜੋ ਕਰਨਾ ਐਸਤਾ ਭਾਈ ਲੋਕਾਂ ਵਾਸਤੇ ਕਰਨਾ ਹੈ ਜਿੰਦਾਬਾਦ ਬਹੁਤ ਬਹੁਤ ਮੁਬਾਰਕਾਂ ਮਨੀ ਜੀ ਬਹੁਤ ਬਹੁਤ ਧੰਨਵਾਦ भाई भगवंत मान जी को सभी कार्यकर्ताओं को सभी एमएलए सभी मिनिस्टर एम सबको बहुत बहुत बधाई इंकलाब कल आपने इंकलाब जिंदाबाद करके जी खुश कर दिया मैं तो दिल्ली में बैठा था कल मैं और अरविंद केजरीवाल जी साथ में बैठे थे खूब दिल खुश हो गया संजीव अरोड़ा जी को भी बहुत बहुत बधाई एक एक कार्यकर्ता को और सबसे ज्यादा लुधियाना वेस्ट के लोगों को बहुत बहुत धन्यवाद इतना मान इतना प्यार सम्मान देने के लिए जोरदार तालियां एक बार लुधियाना वेस्ट के लोगों के लिए बजाइए बहुत बहुत धन्यवाद क्योंकि आपने आपने लुधियाना वेस्ट के चुनाव में केवल संजीव अरोड़ा जी को नहीं जिताया मानसाब की सरकार को ही आगे नहीं बढ़ाया बल्कि केजरीवाल जी केजरीवाल जी ने जो ईमानदारी की राजनीति की शुरुआत देश में की है उसको जिताया है जो गुंड बदमाशी की राजनीति के खिलाफ अहंकार की राजनीति के खिलाफ शरीफ सज्जन लोगों को राजनीति में लाने के लिए केजरीवाल जी ने मानसा ने सब लोगों ने जो मिशन चलाया आज आप उस उसको जिताया है इसलिए लुधियाना वेस्ट के लोगों का बहुत बहुत धन्यवाद और इसलिए भी धन्यवाद मैं जब चुनाव प्रचार में घूमता था तो कई पत्रकार मुझसे पूछते थे मनीष जी सेमीफाइनल है तो मैं कहना चाहता हूं सेमीफाइनल जो जीत लिया अब फाइनल की बारी है सेमीफाइनल और आप देखो 2022 में 2022 में जब पूरे पंजाब में आंधी चल रही थी आम आदमी पार्टी की तब जितने वोटों से लुधियाना वेस्ट की सीट जीती थी उससे दोगुने मार्जिन से आपने लुधियाना वेस्ट की सीट जीती है दोगुने मार्जिन से यानी कि 2022 में आंधी आई थी कल केजरीवाल जी ने कहा है कि 2022 में आंधी आई थी अभी सेमीफाइनल तूफान की स्पीड से जीता है और पंजाब में रॉकेट की स्पीड से काम होंगे और 2027 में तूफान की स्पीड से जीत आएगी तूफान की तैयारी करो तूफान की तरह से जीतने की तैयारी करो लेकिन लेकिन सारे कार्यकर्ताओं को एमएलए को मिनिस्टर्स को सबको मेरी रिक्वेस्ट है कि डेढ़ दो साल अभी पंजाब की जनता की इतनी सेवा करनी है और जो लोग जिन लोगों ने नशे का बीज पंजाब में बोया है उनको तो जनता ने उखाड़ दिया नशे को उखाड़ने की जिम्मेदारी हमारी आपकी आम आदमी पार्टी की है हमारी सरकार की है सबको मेहनत करनी है पंजाब को नशा मुक्त बनाए बिना चैन नहीं लेंगे सोएंगे नहीं दिन रात एक करके करेंगे करेंगे कि नहीं करेंगे हाथ उठाकर बताओ पंजाब को नशा मुक्त बनाने के लिए केजरीवाल जी ने और साहब ने जो मिशन छेड़ रखा है उसको ठंडा नहीं पड़ने देंगे उसको फिर से शुरू करेंगे और गांव गांव तक एक एक गांव को नशा मुक्त बनाएंगे पंजाब के एक एक बच्चे को शानदार एजुकेशन दिलवाएंगे इसके लिए सरकार बनाई थी पंजाब के एक एक गांव में एक एक किसान को साहब की नीतियों का फायदा पहुंचाएंगे इसके लिए सरकार बनाई थी तो अब सरकार तो बन गई है एमएलए साहब भी बन गए हैं लुधियाना वेस्ट ने जिता के भेज दिया है अब अगला बारी है हम सब लोगों की कि मिलकर काम करेंगे और अब की बार फाइनल की तैयारी करेंगे तैयार है इनकल बोले सोनिहाल ਬਹੁਤ ਬਹੁਤ ਧੰਨਵਾਦ ਜਿੰਦਾਬਾਦ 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 ਹੁਣ ਮੈਂ ਬੇਨਤੀ ਕਰੂੰਗਾ ਸਾਡੇ ਚਾਲੂ ਕਰਾਵੇ ਚਾਲੂ ਕਰਾ ਦੇ ਮਾਨਯੋਗ अरोड़ा ਸਾਹਿਬ ਨਹੀਂ ਚਾਲੂ ਕਰਾ ਦੇ ਯਾਰ ਬਾਈਤ ਬੰਦ ਹੋ ਗਿਆ ਇਹ ਗਲਾਵਰ ਜੈ ਜੀ ਆਵਾਦਮੀ ਪਾਰਟੀ ਜੈ ਜੀ ਬਹੁਤ ਹੀ ਪਰੰਦੇ ਸਤਕਾਰਯੋਗ ਲੁਧਿਆਣਾ ਵੈਸ ਲੁਧਿਆਣਾ ਔਰ ਸੂਚੇ ਪੰਜਾਬ ਦੇ ਵਿੱਚੋਂ ਪਹੁੰਚੇ ਮੇਰੇ ਸਤਕਾਰਯੋਗ ਸਾਥੀਓ ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਦੇ ਦੀ ਘਰਾਈ ਦੇ ਵਿੱਚੋਂ ਧੰਨਵਾਦ ਕਿ ਜਿਨ੍ਹਾਂ ਨੇ ਦਿਨ ਰਾਤ ਦੇ ਕਰਕੇ ਇਹ ਸ਼ਾਨਦਾਰ ਜਿੱਤੇ ਜਿਹੜੀ ਉਹ ਦਰਜ ਕੀਤੀ ਹੈ ਔਰ ਮਾਨ ਸਾਹਿਬ ਦੇ ਅਰਸੇ ਸੋਦੀਆ ਸਾਹਿਬ ਦੇ ਬੋਲਣ ਤੋਂ ਬਾਅਦ ਕੁਝ ਨਹੀਂ ਜਾਂਦਾ ਹਾਥੀ ਦੇ ਪੈੜਾ ਸਾਰੇ ਪੈੜਾ ਆ ਜਾਂਦੀਆਂ ਨੇ ਪਰ ਮੈਂ ਇੱਕੋ ਬੇਨਤੀ ਕਰੂੰਗਾ ਕਿ ਤੁਹਾਨੂੰ ਕਿ ਇੱਕ ਬੁਲੰਦ ਆਵਾਜ਼ ਦੇ ਵਿੱਚ ਨਾਰੇ ਦੇ ਵਿੱਚ ਮਾਨ ਸਾਹਿਬ ਨੂੰ ਸਿਸੋਦੀਆ ਸਾਹਿਬ ਨੂੰ ਔਰ ਸਾਰੇ ਅੱਜ ਆਪਾਂ ਤਹਈਆ ਕਰੀਏ ਕਿ ਆ 1.5 ਸਾਲ ਘਰੇ ਟਿੱਕੇ ਨਹੀਂ ਬੈਠਣਾ ਇਹ ਜਿਹੜੀ ਜਿੱਤ ਅੱਜ ਇੱਥੇ ਦਰਜ ਹੋਈ ਹੈ ਮੈਂ ਸਮਝਦਾ ਕਿ ਕੱਲੇ ਇੱਥੇ ਹੀ ਨਹੀਂ ਗੁਜਰਾਤ ਦੇ ਵਿੱਚ ਵੀ ਜਿਸ ਤਰੀਕੇ ਦਾ ਕੇ ਲਰਵਿੰਦ ਕੇਜਰੀਵਾਜ ਦੀਆਂ ਨੀਤੀਆਂ ਨੇ ਬੀਜੇਪੀ ਔਰ ਬਾਕੀ ਵਿਰੋਧੀਆਂ ਪਾਰਟੀਆਂ ਦੇ ਵਿੱਚ ਠੋਦੇ ਦੀ ਛਾਤੀ ਦੇ ਵਿੱਚ ਠੋਕੇ ਇਹ ਆਪਣੇ ਆਪ ਦੇ ਵਿੱਚ ਇੱਕ ਰਿਕਾਰਡ ਕੈਮ ਕਰਤਾ ਤੇ ਇਹੀ ਜੋ ਸੈਮੀਫਾਈਨਲ ਕੱਲ ਆਪਾਂ ਜਿੱਤੇ 2027 ਦੇ ਵਿੱਚ 2022 ਨਾਲੋਂ ਵੀ ਵੱਡੇ ਰਿਕਾਰਡ ਦੇ ਉੱਪਰ ਆਪਾਂ ਜਿੱਤ ਦਰਜ ਕਰਨੀ ਹੈ ਤਾਂ ਕਿ ਮੋੜ ਪੰਜਾਬ ਨੂੰ ਖੁਸ਼ਹਾਲ ਤੇ ਰੰਗਲਾ ਪੰਜਾਬ ਆਪਾਂ ਅਪਾਰਵਿੰਦ ਜੀ ਦੀ ਮਾਨ ਸਾਹਿਬ ਦੀ ਸਸੌਦੀਆ ਸਾਹਿਬ ਦੀ ਦੀਆਂ ਨੀਤੀਆਂ ਦੇ ਉੱਪਰ ਚੱਲਦੇ ਉੱਪਰ ਬਣਾ ਸਕੀਏ ਉਹ ਸੌਦਾ ਬਹੁਤ ਬਹੁਤ ਧੰਨਵਾਦ ਇਨਕਲਾਬ ਜਿੰਦਾਬਾਦ ਹਲੋ ਜਿੰਦਾਬਾਦ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਰੇ ਭਰਾਵੋ ਤੇ ਭੈਣੋ ਇਹ ਜਿੱਤ ਮੇਰੀ ਨਹੀਂ ਸਾਡੀ ਨਹੀਂ ਇਹ ਸਾਰੇ ਤੁਹਾਡੀ ਜਿੱਤ ਹੈ ਇਹ ਤੁਹਾਡੇ ਸ਼ਹਿਰ ਦੀ ਜਿੱਤ ਹੈ ਮੈਂ ਸਿਰਫ ਇੱਕ ਲਾਈਨ ਬੋਲूंगा ਤੁਸੀਂ ਸੰਜੀਵ अरोड़ा ਜ਼ੋਰ ਦੀ ਬੋਲ ਦਿਓ ਨਾ ਗੁੱਸਾ ਨਾ ਹੰਕਾਰ ਇਸ ਵਾਰ ਸੰਜੀਵ अरोड़ा ਇਸ ਵਾਰ ਨਾ ਗੁੱਸਾ ਨਾ ਹੰਕਾਰ ਹਾਂਜੀ ਦੇਖੋ ਹੁਣ ਨਾ ਗੁੱਸਾ ਕਮ ਆਇਆ ਨਾ ਹੰਕਾਰ ਕਮ ਆਇਆ ਮੈਂ ਤੁਹਾਨੂੰ ਸਨਮਾਨ ਦਿੰਦਾ ਰਿਆਂ ਪਿਛਲੇ 100 ਦਿਨ ਔਰ ਅੱਗੇ ਟਾਈਮ ਤੇ ਸਨਮਾਨ ਮਿਲੂਗਾ ਤੁਹਾਡਾ ਇੱਕ ਇੱਕ ਕੰਮ ਹੋਊਗਾ ਮੈਨੂੰ ਪ੍ਰੈਸ ਦੇ ਭਰਾ ਕਹਿੰਦੇ ਐ ਪੁੱਛਦੇ ਐ ਜਿੱਦਾਂ ਮਨੀਸ਼ ਜੀ ਨੇ ਕਿਹਾ ਕਹਿੰਦੇ ਜੀ ਇਹ ਸੈਮੀਫਾਈਨਲ ਸੀ ਮੈਂ ਕਿਹਾ ਜੀ ਇਹ ਸੈਮੀਫਾਈਨਲ ਸੀ ਫਾਈਨਲ ਅਸੀਂ ਜਿੱਤ ਗਏ ਫੇਰ ਕਹਿੰਦੇ ਜੀ ਇਹ ਟ੍ਰੇਲਰ ਐ ਮੈਂ ਕਹਾਂ ਜੇ ਇਹ ਟ੍ਰੇਲਰ ਸੀ ਤਾਂ ਪਿਕਚਰ ਬਹੁਤ ਹੀ ਵਧੀਆ ਹਿੱਟ ਹੈ ਸੁਪਰ ਫਿਲਟ ਸੋ ਮੈਂ ਸਾਰਿਆਂ ਦਾ ਸ਼ੁਕਰਗੁਜ਼ਾਰ ਆ ਦੋ ਪਰਿਵਾਰਾਂ ਦਾ ਸ਼ੁਕਰਗੁਜ਼ਾਰ ਆ ਇੱਕ ਪਰਿਵਾਰ ਹੈ ਆਮ ਆਦਮੀ ਪਾਰਟੀ ਦਾ ਜਿੱਥੇ ਉਹਨਾਂ ਨੇ ਸਾਰਿਆਂ ਨੇ ਮਿਲ ਕੇ ਸਾਡੇ ਨੈਸ਼ਨਲ ਕਨਵੀਨਰ ਸਾਹਿਬ ਅਰਵਿੰਦ ਕੇਜਰੀਵਾਲ ਜੀ ਸਾਡੇ ਮਾਨਯੋਗ ਮੁੱਖ ਮੰਤਰੀ ਜੀ ਮਾਨ ਸਾਹਿਬ ਸੁਸੋਦੀਆ ਸਾਹਿਬ ਪ੍ਰਧਾਨ ਜੀ ਅਮਨ ਅਰੋੜਾ ਜੀ ਸਾਰੇ ਮੰਤਰੀ ਸਹਿਬਾਨ ਐਮਪੀ ਐਮਐਲਏ ਕਾਉਂਸਲਰ ਜਿਹੜੇ ਹੋਰ ਸਾਰੇ ਵਰਕਰ ਪਾਸ ਸਾਰਿਆਂ ਨੇ ਮਿਲ ਕੇ ਲੜਾਈ ਲਿੱਤੀ ਦੂਜੇ ਪਾਸੇ ਤੁਸੀਂ ਦੇਖਿਆ ਕਿੰਦਾ ਉਹ ਪਰਿਵਾਰ ਖੱਡਿਆ ਪਿਆ ਸੀ ਦੂਜਾ ਪਰਿਵਾਰ ਮੇਰਾ ਆਪਣਾ ਪਰਿਵਾਰ ਹੈ ਮੇਰੇ ਦੋਸਤ ਹੈ ਸਾਰੇ ਲੁਧਿਆਣੇ ਵਾਸੀ ਆ ਇਹਨਾਂ ਨੇ ਬਹੁਤ ਮੈਨੂੰ ਪਿਆਰ ਦਿੱਤਾ ਮੈਂ ਸਾਰਿਆਂ ਦਾ ਤੁਹਾਡਾ ਸ਼ੁਕਰਗੁਜ਼ਾਰ ਆ ਬੋਲੇ ਸੋਨਿਹਾਲ